Sir sir sir
ਇੱਧਰ ਸ਼ੋਰਟ ਕਰੋ।
ਆਜੋ ਜੀ, ਜਿਹੜੀ ਬਾਈਟ ਉੱਥੇ ਕਰ ਦਿੰਦੇ ਆਪਾਂ।
Redmi ਦਾ ਫੋਨ ਸੀਗਾ ਇਹਨਾਂ ਦਾ ਸਰ।
ਇਹੀ ਹੈ।
ਸਰ।
ਚਲੋ, ਬਹੁਤ ਬਹੁਤ ਮੁਬਾਰਕ ਯਾਰ।
ਨੈਕਸਟ ਨੇ ਰਿਸ਼ਵਪਾਲ ਸਿੰਘ।
ਕਿਆ ਕੰਮ ਕਰਦੇ ਹੋ?
ਸਰ।
ਨੈਕਸਟ ਨੇ ਗੌਰਵ ਕੁਮਾਰ।
ਚਲੋ, ਆਪ ਤੁਸੀਂ ਕੀ ਕੰਮ ਕਰਦੇ ਹੋ? ਹੈ ਜੀ? ਅੱਛਾ, ਖੁਸ਼ ਹੈ?
ਨੈਕਸਟ ਨੇ ਰਿਤੂ ਸੋਢੀ ਜੀ। ਸਰ, ਇਹ ਹਾਊਸ ਵਾਈਫ ਨੇ, ਇਹਨਾਂ ਦਾ ਰੈਡਮੀ ਦਾ ਫੋਨ ਸੀ।
ਆਓ ਇੱਧਰ ਆਓ।
ਸਰ।
ਨੈਕਸਟ ਨੇ ਡਾਕਟਰ ਜੋਗੇਸ਼ ਸੋਨੀ। ਸਰ, ਇਹ ਐਮਬੀਬੀਐਸ ਡਾਕਟਰ ਨੇ, ਦਿੱਲੀ ਜੌਬ ਕਰਦੇ ਨੇ।
Sir.
Samsung ਦਾ ਫੋਨ ਸੀਗਾ ਇਹਨਾਂ ਦਾ ਜਿਹੜਾ ਮਿਸਿੰਗ ਸੀ।
ਖੁਸ਼ ਹੈ ਆਪ? ਫੋਨ ਮੈਂ ਅੱਜ ਕੱਲ੍ਹ ਸਭ ਤੋਂ ਜ਼ਰੂਰੀ ਹੈ। ਇਹ ਨਹੀਂ, ਅਲੱਗ ਅਲੱਗ।
ਸਰ, ਨੈਕਸਟ ਨੇ ਰੁਪਿੰਦਰ ਬੇਦੀ ਜੀ, ਇਹ ਪ੍ਰਾਈਵੇਟ ਜੌਬ ਕਰਦੇ ਨੇ।
ਦੇਖੋ ਨੇ ਕਿਹਾ ਤਾਂ ਮੇਰਾ ਨਹੀਂ ਅੱਗੇ ਯਾਰ, ਇਹੀ ਹੈ। ਹੋਰ ਹੁਣੀ ਲੱਭ ਦਿੰਦੇ, ਲੱਭ ਦਿੰਦੇ ਆ।
ਕੁਮਾਰ, ਇਹ ਸਰ ਫਰੂਟ ਦੇ
ਤੁਹਾਡੀ ਨੇਕ ਕਮਾਈ ਹੈ ਜੀ, ਫੜੋ।
ਕਰਦੇ ਨੇ।
ਚਲੋ, ਵਧੀਆ ਹੋ ਗਿਆ ਜੀ।
ਸਰ।
ਆਓ ਜੀ, ਆਓ।
Sir sir.
ਖੁਸ਼ ਹੋ?
ਜੀ ਜੀ ਸਰ।
Wait sir.
Wait wait ਯਾਰ।
ਕਰ ਲਈ।
ਫੋਨ ਕੀਤਾ ਜੀ?
ਹਾਂਜੀ ਸਰ।
ਸਾਡੇ ਜਿਹੜੇ ਮਾਨਯੋਗ ਸੀਐਮ ਸਾਹਿਬ ਵੱਲੋਂ ਪਬਲਿਕ ਆਊਟਰੀਚ ਪ੍ਰੋਗਰਾਮ ਚੱਲਿਆ ਚਲਾਇਆ ਜਾ ਰਿਹਾ, ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ 'ਚ ਅਸੀਂ ਹਮੇਸ਼ਾ ਪਬਲਿਕ ਦੀਆਂ ਕੰਪਲੇਂਟਸ ਜਾਂ ਪਬਲਿਕ ਦੀ ਜਿਹੜੀ ਗ੍ਰੀਵੈਂਸਸ ਹੈ ਜਾਂ ਉਹਨਾਂ ਦੀ ਪ੍ਰੋਬਲਮਸ ਨੂੰ time to time public meetings ਵੀ ਹੁੰਦੀਆਂ ਰਹਿੰਦੀਆਂ, ਚਾਹੇ ਉਹ ਡਰੱਗ ਫਰੰਟ ਤੇ ਹੋਵੇ, ਚਾਹੇ ਕਿਸੇ ਹੋਰ ਚੀਜ਼ ਤੇ ਹੋਵੇ।
ਉਹਦੇ ਤਹਿਤ ਇੱਕ ਬੜਾ ਇੰਪੋਰਟੈਂਟ ਪ੍ਰੋਗਰਾਮ ਮੈਂ ਸਮਝਦਾ, ਕਿਉਂਕਿ ਸਭ ਤੋਂ ਇੰਪੋਰਟੈਂਟ ਅੱਜ ਕੱਲ੍ਹ ਇੰਟੈਗਰਲ ਪਾਰਟ ਆਫ ਕਿਸੇ ਬੰਦੇ ਦੀ ਆਪਣੀ ਰੋਜ਼ਮੱਰਾ ਜ਼ਿੰਦਗੀ ਦਾ ਉਹਦਾ ਫੋਨ ਹੁੰਦਾ ਹੈ। ਉਹਦੇ 'ਚ ਅੱਜ ਦੋ ਦੋ ਸੌ ਉੱਨੀ ਫੋਨ ਜਿਹੜੇ ਆ ਲੋਸ ਸੀਗੇ, ਗੁੰਮੇ ਸੀ, ਉਹ ਸਾਰੇ ਅੱਜ ਅਸੀਂ ਓਨਰਸ ਨੂੰ ਬੁਲਾ ਕੇ ਉਹਨਾਂ ਨੂੰ ਵਾਪਸ ਕੀਤੇ ਜਾ ਰਹੇ ਨੇ। ਔਰ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਸਾਡੀ ਟੀਮ ਨੇ ਬੜੀ ਮਿਹਨਤ ਨਾਲ ਕੰਮ ਕੀਤਾ, ਵੱਖ-ਵੱਖ ਥਾਣਿਆਂ 'ਚ ਵੀ, ਵੱਖ-ਵੱਖ ਸਬ ਡਿਵੀਜ਼ਨ 'ਚ ਵੀ ਔਰ ਸਾਡੇ ਸਾਈਬਰ ਸੈੱਲ ਨੇ ਵੀ। ਔਰ ਇਹ ਅਸੀਂ ਆਊਟਰੀਚ ਪ੍ਰੋਗਰਾਮ ਇੱਦਾਂ ਹੀ ਜਾਰੀ ਰੱਖਾਂਗੇ। ਔਰ ਮੈਨੂੰ ਇਹ ਵੀ ਖੁਸ਼ੀ ਹੁੰਦੀ ਹੈ ਕਿ ਜਦੋਂ ਅੱਜ ਆਪਾਂ ਫੋਨ ਡਿਸਟਰੀਬਿਊਟ ਕਰ ਰਹੇ ਸੀ ਕਿ ਪਬਲਿਕ ਦੇ ਵਿੱਚ ਵੀ ਔਰ ਜਿਹੜਾ ਰੈਸੀਪੀਐਂਟ ਹੈ, ਜਿਨ੍ਹਾਂ ਦਾ ਗੁੰਮਿਆ ਹੋਇਆ ਫੋਨ ਵਾਪਸ ਮਿਲਦਾ, ਉਹਨਾਂ 'ਚ ਬੇਹੱਦ ਖੁਸ਼ੀ ਪਾਈ ਗਈ ਹੈ ਔਰ ਬੜੇ ਮਤਲਬ ਥੈਂਕਫੁਲ ਸੀਗੇ ਉਹ ਸਾਰੇ। ਬਟ ਮੈਂ ਇਹ ਕਹਿੰਦਾ ਸਾਡੀ ਡਿਊਟੀ ਹੈ ਔਰ ਅਸੀਂ ਲਗਾਤਾਰ ਜਿਹੜਾ ਪਬਲਿਕ ਆਊਟਰੀਚ ਪ੍ਰੋਗਰਾਮ ਹੈ, ਇਸੇ ਤਰ੍ਹਾਂ ਪਬਲਿਕ ਦੇ ਸਹਿਯੋਗ ਸਾਨੂੰ ਵੀ ਬਹੁਤ ਮਿਲਦਾ ਤੇ ਸਾਡੇ ਵੱਲੋਂ ਵੀ ਪੂਰੀ ਉਹਨਾਂ ਨੂੰ ਕੋਆਪਰੇਸ਼ਨ ਹੁੰਦੀ ਹੈ। ਦੂਜੀ ਪੁਆਇੰਟ ਇਹ ਹੈ ਕਿ ਅੱਜ ਅਸੀਂ ਇਸ ਤੋਂ ਇਲਾਵਾ ਉਨਾਸੀ ਵਹੀਕਲਸ ਜਿਹੜੇ ਆ ਉਹ ਰਿਕਵਰ ਕੀਤੇ ਆ ਜਿਹੜੇ ਚੋਰੀ ਦੇ, ਉਨਾਸੀ ਉਨਾਨਵੇਂ, ਉਹਦੇ 'ਚ ਤਿਹੱਤਰ ਟੂ ਵੀਲਰਸ ਨੇ, ਬਾਰਾਂ ਐਕਟਿਵਾ ਨੇ ਤੇ ਜਿਹੜੇ ਇਕਾਹਠ ਮੋਟਰਸਾਈਕਲ ਨੇ। ਉਹ ਵੱਖ-ਵੱਖ ਪੁਲਿਸ ਸਟੇਸ਼ਨਸ ਤੋਂ ਚੋਰੀ ਹੋਏ ਆ। ਉਹਦੇ 'ਚ ਬੰਦੇ ਫੜੇ ਗਏ, ਕੁਛ ਗੈਂਗ ਫੜੇ ਗਏ। ਪਲੱਸ ਕਿਉਂਕਿ ਆਮ ਜਿਹੜਾ ਨਾਗਰਿਕ ਹੈ ਜਾਂ ਜਿਹੜਾ ਆਪਣੇ ਟੂ ਵੀਲਰ ਯੂਜ਼ ਕਰਦਾ, ਉਹਨੂੰ ਵਾਕਈ ਇਹ ਬੜੀ ਵੱਡੀ ਪ੍ਰੋਬਲਮ ਹੁੰਦੀ ਜੇ ਉਹਦਾ ਕੋਈ ਚੋਰੀ ਹੋ ਜਾਂਦਾ। ਉਸ 'ਤੇ ਅਸੀਂ ਸਪੈਸ਼ਲ ਫੋਕਸ ਦਿੰਦੇ ਹਾਂ, because ਇਹਦੇ ਨਾਲ ਬੰਦੇ ਦੀ ਲਾਈਫ ਡਿਸਰਪਟ ਹੋ ਜਾਂਦੀ ਹੈ ਕਿ ਉਹਦਾ ਫੋਨ ਚੋਰੀ ਹੋ ਗਿਆ ਜਾਂ ਮੋਟਰਸਾਈਕਲ ਚੋਰੀ ਹੋ ਗਿਆ ਤੇ ਬੜਾ ਕੰਮ ਖਰਾਬ ਹੋ ਜਾਂਦਾ। ਸੋ ਉਹਦੇ 'ਚ ਬੜਾ ਵਧੀਆ ਉਪਰਾਲਾ ਕੀਤਾ ਸਾਡੀ ਸਾਰੀ ਟੀਮ ਨੇ। ਮੈਂ ਸਾਰੇ ਆਫੀਸਰਸ ਨੂੰ, ਆਲਮ ਜੀ ਨੂੰ, ਆਪਣੇ ਸ਼ੀਤਲ ਹੋਣਾ ਨੂੰ, ਰਾਜਵੀਰ, ਇਹਨਾਂ ਦੇ ਨਾਲ ਸੁਖਿੰਦਰ ਸਾਡੇ ਏ ਸੀ ਪੀ ਮੈਡਮ ਬੈਠੇ ਨੇ ਔਰ ਸਾਡੇ ਜਿਹੜੇ ਜਿਹੜੇ ਟੈਕਨੀਕਲ ਸਟਾਫ ਦੇ ਸਾਡੇ ਜਿਹੜੇ ਸਾਰੀ ਸਪੋਰਟ ਟੀਮ ਹੈ ਉਹ ਇੱਥੇ ਹਾਜ਼ਰ ਹੈ। ਉਹਦੇ 'ਚ ਸੋਲਾਂ ਵਹੀਕਲਸ ਫੋਰ ਵੀਲਰ ਵੀ ਹੈਗੇ, ਜਿਹਦੇ 'ਚ Scorpio, Fortuner, Thar, X U V, Glanza, Legender and Tavera, ਇਹ ਗੱਡੀਆਂ ਵੀ ਹੈ ਜਿਹੜੀਆਂ ਉਹ ਵੀ ਬਰਾਮਦ ਕੀਤੀਆਂ ਗਈਆਂ। ਉਹ ਵੀ ਅਸੀਂ ਸਪੁਰਦਾਰੀ ਤੇ ਜਲਦੀ ਜਿਹੜੇ ਮਾਲਕ ਨੇ ਉਹਨਾਂ ਨੂੰ ਸਾਰਿਆਂ ਨੂੰ ਪਹੁੰਚਾਵਾਂਗੇ। ਸੋ ਮੈਨੂੰ ਖੁਸ਼ੀ ਹੈ ਕਿ ਅੱਜ ਇਹ ਸਿਰਫ ਜਿਹੜੀ ਪ੍ਰੈਸ ਮੀਡੀਆ ਬਰੀਫਿੰਗ ਹੈ, ਰੋਜ਼ ਅਸੀਂ ਬਾਕੀ ਚੀਜ਼ਾਂ ਦਾ ਤੁਹਾਨੂੰ ਦੱਸਦੇ ਰਹਿੰਦੇ ਹਾਂ ਕਿ ਡਰੱਗ ਫੜ ਲਈ, ਪਿਸਟਲ ਫੜ ਲਿਆ, ਇਹ ਮੈਂ ਸਮਝਦਾ ਇਹ ਵੀ ਬਹੁਤ ਜ਼ਰੂਰੀ ਹੈ। ਦੋ ਸੌ ਉੱਨੀ ਫੋਨ ਵਾਪਸ ਜਾਣਗੇ ਤੇ ਕਿੰਨੀ ਖੁਸ਼ੀ ਦੀ ਲਹਿਰ ਹੈ। ਇਸੇ ਤਰ੍ਹਾਂ ਉਨਾਸੀ ਜਿਹੜੇ ਚੋਰੀਸ਼ੁਦਾ ਆਟੋਮੋਬਾਈਲਸ ਨੇ, ਉਹ ਜਦੋਂ ਬੰਦੇ ਨੂੰ ਵਾਪਸ ਮਿਲਦਾ ਤਾਂ ਉਹਦੀ ਵੀ ਮੈਨੂੰ ਲੱਗਦਾ ਖੁਸ਼ੀ ਬਹੁਤ ਹੁੰਦੀ ਹੈ। ਸੋ ਮੈਂ ਤੁਹਾਡਾ ਸਾਰਿਆਂ ਦਾ ਵੀ ਬਹੁਤ ਧੰਨਵਾਦ ਕਰਦਾ ਪਬਲਿਕ ਵੱਲੋਂ ਜਿਹੜੇ ਤੁਸੀਂ ਆਏ ਹੋ, ਔਰ ਮੈਂ ਦਿਲੋਂ ਗੱਲ ਕਹਿਣਾ ਚਾਹੁੰਦਾ ਕਿ ਪਬਲਿਕ ਤੇ ਪੁਲਿਸ ਦਾ ਬੜਾ ਗੂੜ੍ਹਾ ਰਿਸ਼ਤਾ ਹੁੰਦਾ, ਔਰ ਕੋਈ ਵੀ ਪੁਲਿਸ ਸਿਸਟਮ ਜਿਹੜਾ ਉਹ ਪਬਲਿਕ ਦੇ ਸਹਿਯੋਗ ਤੋਂ ਬਿਨਾਂ ਕਾਮਯਾਬ ਨਹੀਂ ਹੁੰਦਾ। ਅੰਮ੍ਰਿਤਸਰ ਗੁਰੂ ਨਗਰੀ ਦੇ ਵਿੱਚ ਪਬਲਿਕ ਦਾ ਬੇਹੱਦ ਸਹਿਯੋਗ ਸਾਨੂੰ ਮਿਲਦਾ, ਔਰ ਜਿਹੜੀ ਤੁਸੀਂ ਰੋਜ਼ ਰਿਕਵਰੀ ਵਗੈਰਾ ਦੀ ਗੱਲ ਦੇਖਦੇ ਹੋ, ਅਖਬਾਰਾਂ 'ਚ ਪੜ੍ਹਦੇ ਹੋ ਪੁਲਿਸ ਵੱਲੋਂ, ਉਹਦੇ 'ਚ ਪਰਮਾਤਮਾ ਦੀ ਮਿਹਰ ਦੇ ਨਾਲ ਤੁਹਾਡਾ ਸਾਰਿਆਂ ਦਾ ਸਹਿਯੋਗ ਪਬਲਿਕ ਦਾ ਬੇਹੱਦ ਮਿਲਿਆ। ਔਰ ਮੈਂ ਇਸੇ ਕਰਕੇ ਤੁਹਾਨੂੰ ਇੱਥੋਂ ਦਿਲੀ ਮੁਬਾਰਕਬਾਦ ਦਿੰਦਾ ਕਿ ਤੁਸੀਂ ਇੰਨੀ ਮਿਹਨਤ ਨਾਲ ਔਰ ਆਪਣਾ ਕੰਮ ਵੀ ਕਰਦੇ ਹੋ ਤੇ ਸਾਡਾ ਸਹਿਯੋਗ ਵੀ ਦਿੰਦੇ ਹੋ। Thank you very much.
sir, ਇਹ ਜਿਹੜੇ ਜਿਹੜੇ ਮੋਬਾਈਲ ਸੀ, ਸਾਰੇ ਚੋਰੀ ਦੇ ਸੀ ਜਾਂ ਗਵਾਚੇ ਹੋਏ ਵੀ ਹੈਗੇ ਸੀ?
ਕੁਛ ਗੁਆਚੇ ਵੀ ਹੈ ਜੀ, ਕੁਛ ਚੋਰੀ ਦੇ ਆ। ਉਹ ਅਸੀਂ ਜਿਹੜਾ ਪੋਰਟਲ ਹੈਗਾ ਸਾਡਾ, ਜਿਹੜਾ ਇਹਨੂੰ ਸੀ I R ਕਹਿੰਦੇ ਆ, ਸੈਂਟਰਲ ਇਕਵਿਪਮੈਂਟ ਆਇਡੈਂਟੀਟੀ ਰਜਿਸਟਰ, ਉਹ ਬੜਾ ਅੱਛਾ ਗਵਰਨਮੈਂਟ ਆਫ ਇੰਡੀਆ the central level 'ਤੇ ਵੀ ਇਹ ਪੋਰਟਲ ਹੈ, ਔਰ ਸਾਡਾ ਸਾਈਬਰ ਸੈੱਲ ਪਲੱਸ ਸਾਡਾ ਜਿਹੜਾ ਟੈਕਨੀਕਲ ਸੈੱਲ ਆ, ਉਹ ਇਹਨੂੰ ਮੋਨੀਟਰ ਕਰਦੇ ਰਹਿੰਦੇ ਆ। ਇਸ ਮੈਨੂੰ ਦੱਸਦੇ ਹੋਏ ਵੀ ਬੜੀ ਖੁਸ਼ੀ ਹੁੰਦੀ ਹੈ ਕਿ ਜਿਹੜੇ ਫੋਨ ਰੈਸੀਪੀਐਂਟਸ ਨੇ, ਉਹਨਾਂ 'ਚੋਂ ਜਿਹੜੇ ਮਿਲੇ ਆ ਸਾਨੂੰ, ਰਿਕਵਰ ਕੀਤੇ ਆ, ਬਿਹਾਰ, ਯੂਪੀ, ਦਿੱਲੀ ਅਤੇ ਹੋਰ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਵੀ ਅਸੀਂ ਰਿਕਵਰ ਕਰਕੇ ਪਬਲਿਕ ਨੂੰ ਅੱਜ ਮੋੜ ਰਹੇ ਹਾਂ।
ਸਰ, ਥਾਣਿਆਂ ਵਿੱਚ ਅਬੈਂਡਨ ਜਿਹੜੇ ਵਹੀਕਲਸ ਨੇ ਉਹ।